ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਤੁਹਾਡੇ ਵਾਸਤੇ ਗੱਡੀ ਲੈ ਕੇ ਆਏ ਆ। ਜਿੰਨ ਸਟੀਲੋ ਗੱਡੀ ਹੈ। ਇਹ ਗੱਡੀ ਨੂੰ ਉਹੀ ਬੰਦੇ ਫੋਨ ਕਰਨ, ਉਹੀ ਵੀਰ ਫੋਨ ਕਰਨ ਜਿਨ੍ਹਾਂ ਨੇ ਲੈਣੀ ਹੈ, ਕਿਉਂਕਿ ਥੋੜਾ ਜਿਹਾ ਰੇਟ ਇਹਦਾ ਹੈਗਾ ਵੀ ਆਪਾਂ ਮਾਰਕੀਟ ਦੇ ਹਿਸਾਬ ਨਾਲੋਂ ਥੋੜਾ ਜਿਹਾ ਜ਼ਿਆਦਾ ਹੈ, ਪਰ ਗੱਡੀ 'ਚ ਇੱਕ ਪੈਸਾ ਲਾਉਣ ਦੀ ਲੋੜ ਨਹੀਂ। ਬੰਦਿਆਂ ਦਾ ਜਿਹੜਾ ਬੀਮਾ ਕਰਾਇਆ ਨਾ, ਉਹ ਵੀ ਜਿਹੜਾ ਫੁੱਲ ਬੀਮਾ ਕਰਾਇਆ ਹੋਇਆ 7-8 ਹਜ਼ਾਰ ਰੁਪਈਆ ਲਾ ਕੇ, ਤੇ ਜਿੰਨਾ ਕੰਮ ਹੈ ਸਾਰਾ ਟੋਟਲ ਹੋਇਆ ਹੋਇਆ 20-25 ਹਜ਼ਾਰ ਰੁਪਈਆ ਲਾਇਆ ਹੋਇਆ। ਵੀ ਜਿਹਨੇ ਘਰੇ ਰੱਖਣੀ ਹੈ ਗੱਡੀ, ਮੈਂ ਵਾਅਦੇ ਨਾਲ ਕਰ ਦਾਂਗਾ ਵੀ ਤੁਹਾਨੂੰ 1 ਰੁਪਈਆ ਲਾਉਣ ਦੀ ਲੋੜ ਨਹੀਂ। ਜਿਹਨੂੰ ਮਰਜ਼ੀ ਚੈੱਕ ਕਰਾ ਲਿਓ, ਜਿੱਥੋਂ ਮਰਜ਼ੀ ਚੈੱਕ ਕਰਾ ਲਿਓ, ਕਾਪੀ ਕਾਗਜ਼ ਇੰਜਣ ਗੇਅਰ ਦੀ ਓਕੇ ਆ ਗੱਡੀ। ਬਸ ਆਜੋ, ਗੱਡੀ ਦੀ ਕੰਡੀਸ਼ਨ ਦਿਖਾਉਣੇ ਆ ਤੁਹਾਨੂੰ, ਫਿਰ ਤੁਸੀਂ ਆਪ ਹੀ ਦੇਖੋਗੇ। ਜਿਹੜਾ ਸਕਰੀਨ ਦੇ ਵਿੱਚ ਨੰਬਰ ਚੱਲ ਰਿਹਾ, ਇਸ ਨੰਬਰ ਤੇ ਫੋਨ ਕਰ ਲਿਓ ਸਾਨੂੰ। ਤੇ ਇਹ ਗੱਡੀ ਵੀ ਤੁਹਾਨੂੰ ਸੁਨਾਮ ਦੇ ਏਰੀਆ, ਸੰਗਰੂਰ ਦੇ ਏਰੀਆ ਦੇ ਵਿੱਚ ਖੜੀ ਹੈ, ਕਿਸੇ ਦੇ ਘਰੇ ਖੜੀ ਹੈ। ਜਿੰਨੀਆਂ ਵੀਡੀਓ ਆਪਾਂ ਪਾਉਨੇ ਆ, ਘਰੇ ਖੜੀਆਂ ਹੀ ਗੱਡੀਆਂ ਦੀਆਂ ਵੀਡੀਓ ਪਾਈਆਂ ਜਾਂਦੀਆਂ ਨੇ। ਜੇ ਤੁਸੀਂ ਵੀ ਐਡ ਲਵਾਉਣੀ ਹੈ ਗੱਡੀ ਦੀ, ਤੁਹਾਡੀ ਗੱਡੀ ਵਿਕ ਨਹੀਂ ਰਹੀ, ਤਾਂ ਤੁਸੀਂ ਵੀ ਮੈਨੂੰ 8708566250 ਇਸ ਤੇ ਵੀਡੀਓ ਬਣਾ ਕੇ ਭੇਜ ਦਿਓ ਤੇ ਤੁਹਾਡੀ ਗੱਡੀ 2 ਦਿਨਾਂ 'ਚ ਗੱਡੀ ਵਿਕਾ ਦਾਂਗੇ।
ਲੈ ਵੀ ਕਰੋ ਚੈੱਕ ਗੱਡੀ।
ਆਜੋ ਗੱਡੀ ਦੇਖਦੇ ਹਾਂ ਫਿਰ ਆਪਾਂ।
ਚਿੱਟੀ ਆਂਡੇ ਵਰਗੀ ਹੈ, ਓਰਿਜਨਲ ਰੰਗ ਹੈ ਇਹ। ਇਹ ਨਾ ਸਮਝੋ ਵੀ ਕਲਮ ਲੱਗੀ ਆ ਜਾਂ ਰੰਗ ਹੋਇਆ, ਪੇਂਟ ਹੋਇਆ। ਜਿੰਨੀ ਕੁ ਚੀਜ਼ ਆਪਾਂ ਕਹੀ ਆ ਉਨੀ ਕੁ ਮਿਲੂਗੀ। PB 10 number ਹੈ। ਪੰਜਾਬ ਦੇ ਵੀਰ ਨੇ ਜਿਹੜੇ ਘਰੇ ਰੱਖਣੀ ਆ ਗੱਡੀ, ਮੇਰੇ ਕਹੇ ਤੋਂ ਲੈ ਲਓ ਤੁਸੀਂ ਗੱਡੀ, ਲਾਂਭਾ ਨਹੀਂ ਆਊਗਾ ਤੁਹਾਨੂੰ। ਆਪ ਕਹੋਗੇ ਬਾਈ ਜੀ ਕੀ ਚੀਜ਼ ਦਵਾਤੀ ਤੁਸੀਂ ਨੇ। ਪਰਿਵਾਰ ਵਾਸਤੇ, ਘਰੇ ਰੱਖਣ ਵਾਸਤੇ ਇੱਕ ਨੰਬਰ ਹੈ ਜਿੰਨ ਸਟੀਲੋ ਗੱਡੀ, ਘਰੇ ਖੜੀ ਹੈ। ਇਹ ਵੀ ਚੈੱਕ ਕਰੋ ਆਲੇ ਦੁਆਲੋਂ। ਤੇ ਹੁਣ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ, ਅੰਦਰੋਂ ਵੀ ਚੈੱਕ ਕਰਾਵਾਂਗੇ। ਤੇ ਜਿਹੜੇ ਟਾਇਰ ਨੇ ਉਹ ਵੀ ਵਧੀਆ ਪਏ ਨੇ, ਪਵਾਉਣ ਦੀ ਲੋੜ ਨਹੀਂ, 1 ਰੁਪਈਆ ਲਾਉਣ ਦੀ ਲੋੜ ਨਹੀਂ। ਲੈ ਵੀ ਟਾਇਰਾਂ ਤੇ ਮਾਰ ਦੇ ਥੋੜਾ ਜਿਹਾ ਕੈਮਰਾ ਕਲੋਜ਼ ਕਰ ਦੇ। ਦੇਖੋ ਥੋੜਾ ਜਿਹਾ ਮਿੱਟੀ ਕਰਕੇ ਹੋ ਰਹੇ ਨੇ ਇਹ, ਬਾਕੀ ਇੱਕ ਇੱਕ ਨੰਬਰ ਨੇ ਪੂਰਾ। ਰੰਗ ਦੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ। ਤੇ ਅੱਗੋਂ ਚੈੱਕ ਕਰੋ ਤੁਸੀਂ ਗੱਡੀ। ਬੈਟਰੀ ਹੈ ਜਿਹੜੀ ਨਵੀਂ ਧਰਾਈ ਹੈ ਹੁਣ ਬੰਦਿਆਂ ਨੇ। ਗੋਡੇ ਗੁੱਡੇ ਦੇਖੋ, ਕਿਤੋਂ ਜਰ ਨਹੀਂ ਲੱਗੀ ਗੱਡੀ ਨੂੰ। ਤੁਸੀਂ ਕਹਿ ਨਹੀਂ ਸਕਦੇ ਯਾਰ ਵੀ 11 ਮਾਡਲ ਹੈ ਗੱਡੀ ਇਹ। ਸ਼ੌਂਕੀਆ ਬੰਦਿਆਂ ਲਵੇ ਘਰੇ ਰੱਖੀ ਹੋਈ ਆ, ਦੀਵਾਲੀ ਕਰਕੇ ਅਗਲੇ ਨੇ ਗੱਡੀ ਹੋਰ ਲੈਣੀ ਆ। ਮੇਰੇ ਕਹੇ ਤੋਂ ਜੇ ਤੁਸੀਂ ਨਾ ਵੀ ਲੈਣੀ ਆ ਨਾ ਗੱਡੀ, ਪਰ ਇੱਕ ਵਾਰੀ ਦੇਖ ਕੇ ਜ਼ਰੂਰ ਜਾਈਓ ਗੱਡੀ, ਜਿਹੜੇ ਨੇੜੇ ਤੇੜੇ ਨੇ ਭਵਾਨੀਗੜ੍ਹ ਦੇ, ਪਟਿਆਲਾ ਹੋ ਗਿਆ, ਸੰਗਰੂਰ, ਸੁਨਾਮ। ਮਗਰੋਂ ਡਿੱਗੀ ਚੈੱਕ ਕਰ ਲਓ ਤੁਸੀਂ, ਸਫਾਈ ਬਹੁਤ ਹੈ। ਸੀਟ ਕਵਰ ਜਿਹੜੇ ਨਵੇਂ ਪਵਾਏ ਨੇ, ਦੇਖੋ ਸਟਿੱਪਣੀ ਸਟੁੱਪਣੀ ਸਾਰਾ ਓਕੇ ਆ। ਆਹ ਚੀਜ਼ਾਂ ਦੇਖੋ, ਜਿਵੇਂ 11 ਮਾਡਲ ਹੈ, ਗਲੀ ਨਹੀਂ ਹੈਗੀ ਕਿਤੋਂ ਵੀ ਗੱਡੀ। ਸੀਟ ਕਵਰ ਨਵੇਂ ਪਵਾਏ ਨੇ, ਸਕਰੀਨ ਲੱਗੀ ਆ ਗੱਡੀ ਦੇ ਵਿੱਚ। ਫੀਲਿੰਗ ਲਗਜ਼ਰੀ ਗੱਡੀ ਵਾਲੀ ਆਊਗੀ ਜਦੋਂ ਵਿੱਚ ਬੈਠੋਗੇ।
ਬਟਨ ਲੱਗੇ ਨੇ, ਸ਼ੀਸ਼ੇ ਜਿਵੇਂ ਮਰਜ਼ੀ ਥੱਲੇ ਕਰੋ, ਉੱਤੇ ਚੜਾਓ ਤੁਸੀਂ। ਜਿਹੜੇ ਨੇ ਲੈ ਲਈ, ਤੁਸੀਂ ਯਾਦ ਰੱਖੋਗੇ ਬਾਕੀ ਗੱਡੀ ਹੈ ਇਹ। ਨਹੀਂ ਵੀ ਲੈਣੀ ਤਾਂ ਇੱਕ ਮੇਰੇ ਕਹੇ ਤੋਂ ਤੁਸੀਂ ਦੇਖ ਲਿਓ ਬਾਈ ਜੀ ਗੱਡੀ ਇਹ, ਤੇ ਮੁੜ ਕੇ ਤੁਸੀਂ ਇਹਨੂੰ ਰੱਖੋ, ਐ ਨਹੀਂ ਹੈਗਾ ਵੀ ਤੁਸੀਂ ਉਈਂ ਮੁੜ ਆਓਗੇ, ਗੱਡੀ ਲੈ ਕੇ ਆਓਗੇ। ਵੱਧ ਲੱਗ ਜਾ ਕਰੋ, ਚਾਰ ਪੈਸੇ ਵੱਧ ਲੱਗ ਜਾਣਾ, ਪਰ ਉਲਾਂਭਾ ਨਾ ਹੋਵੇ ਕਿਸੇ ਵੀ ਗੱਲ ਦਾ। ਤੁਹਾਡੇ ਪਰਿਵਾਰ ਵਾਲੇ ਐ ਨਾ ਕਹਿਣ ਯਾਰ ਵੀ ਕੀ ਲੈ ਕੇ ਆਇਆ ਤੂੰ, ਇਹ ਚੀਜ਼ ਨੂੰ ਕਹਿਣਗੇ ਵੀ ਕੋਈ ਚੀਜ਼ ਲੈ ਕੇ ਆਏ ਹੋ ਤੁਸੀਂ। ਇੰਨੀ ਸਾਫ਼ ਪਈ ਹੈ ਗੱਡੀ ਘਰੇ ਰੱਖੀ। ਧੰਨਵਾਦ ਸਾਰੇ ਵੀਰਾਂ ਦਾ।